Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਾਸਪੋਰਟ ਦਫ਼ਤਰ ਲੁਧਿਆਣਾ ਵਿਖੇ। ਆਓ ਅਸੀਂ ਦੇਖਦੇ ਹਾਂ ਕਿ ਭਾਵੇਂ ਜਿਹੜੇ ਬਾਹਰਲੇ ਦੇਸ਼ ਨੇ, ਉਹਨਾਂ ਨੇ ਕਿੰਨੀਆਂ ਸਖਤਾਈਆਂ ਕਰਤੀਆਂ, ਰੂਲਸ ਰੈਗੂਲੇਸ਼ਨ ਕਿੰਨੇ ਸਟ੍ਰਿਕਟ ਕਰਤੇ ਨੇ ਬੱਚਿਆਂ ਦੇ ਲਈ, ਕਿ ਜਿਹੜੇ ਪੰਜਾਬ ਦੇ ਵਿੱਚੋਂ ਬੱਚੇ ਬਾਹਰ ਜਾਂਦੇ ਨੇ ਪੜ੍ਹਾਈਆਂ ਕਰਕੇ, ਉਹਨਾਂ ਦੇ ਲਈ ਕਿੰਨੀਆਂ ਔਖਾਂ ਆ ਰਹੀਆਂ ਨੇ। ਪਰ ਫਿਰ ਵੀ ਅਸੀਂ ਦੇਖਦੇ ਹਾਂ ਵੀ ਜਿਹੜੇ ਬੱਚੇ ਨੇ ਉਹ ਬਾਹਰ ਜਾਣ ਦੇ ਵਿੱਚ ਬੜੇ ਇੰਟਰਸਟਿਡ ਨੇ। ਤੇ ਆਓ ਆਪਾਂ ਦੇਖਦੇ ਹਾਂ, ਇੱਥੇ ਜਿਹੜੀ ਇੰਨੀ ਵੱਡੀ ਭੀੜ ਹੈ ਪਾਸਪੋਰਟ ਦਫ਼ਤਰ ਦੇ ਵਿੱਚ, ਉਹ ਕਿਸ ਤਰੀਕੇ ਦੇ ਨਾਲ ਮਾਂ ਮਾਂ-ਬਾਪ ਅਤੇ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਪਾਸਪੋਰਟ ਬਣਾਉਣ ਲਈ ਇੱਥੇ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਅਤੇ ਉਹਨਾਂ ਦਾ ਇੱਥੇ ਪਹੁੰਚਣ ਦਾ ਕਾਰਨ ਜਾਣਦੇ ਹਾਂ। ਵੀਰ ਇੱਥੇ ਖੜਾ ਹੈ, ਅਸੀਂ ਇਸ ਨੂੰ ਪੁੱਛਾਂਗੇ ਵੀ ਇਹ ਕਿਸ ਕਾਰਨ ਇੱਥੇ ਪਹੁੰਚੇ ਨੇ। ਜੀ ਜਨਾਬ, ਤੁਹਾਡਾ ਨਾਮ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਤੁਸੀਂ ਇੱਥੇ ਕਿਵੇਂ ਪਹੁੰਚੇ? ਪਾਸਪੋਰਟ ਬਣਾਉਣਾ ਜੀ?
ਹਾਂਜੀ, ਪਾਸਪੋਰਟ ਬਣਾਉਣਾ ਸੀਗਾ।
ਸਟੱਡੀ ਬੇਸ ਤੇ ਜੀ?
ਹਾਂਜੀ, ਸਟੱਡੀ ਹਾਂਜੀ ਹਾਂਜੀ, ਸਟੱਡੀ ਬੇਸ ਤੇ।
ਸਟੱਡੀ ਬੇਸ ਤੇ ਜਾਣਾ ਚਾਹੁੰਦੇ ਹੋ ਬਾਹਰ? ਓਕੇ, ਤੁਸੀਂ ਪੰਜਾਬ ਤੋਂ ਬਾਹਰ ਕਿਉਂ ਜਾਣਾ ਚਾਹੁੰਦੇ ਹੋ ਜੀ?
ਸਰ, ਕੀ ਕਰੀਏ ਜੀ, ਸਾਡੇ ਸਰਕਾਰਾਂ ਹੀ ਇਦਾਂ ਦੀਆਂ ਨੇਗੀਆਂ ਤੇ ਨਾ ਕੋਈ ਨੌਕਰੀ, ਨਾ ਕੁਛ ਹੋਰ ਵਗੈਰਾ। ਮੇਰੀ ਪਲੱਸ ਟੂ ਕੀਤੀ ਹੋਈ ਹੈ ਕੰਪਲੀਟਡ, ਤੇ ਇੱਥੇ ਕੁਛ ਵੀ ਕੋਈ ਸਹਾਇਤਾ ਇਦਾਂ ਦੀ ਹੈ ਨਹੀਂ ਗੀ ਵੀ ਹਾਂ ਸਾਨੂੰ ਰੋਜ਼ਗਾਰ ਨਹੀਂ ਹੈਗਾ ਸਾਡਾ, ਤੇ ਬਾਹਰ ਤਾਂ ਕਰਕੇ ਜਾ ਰਹੇ ਸੀਗੇ ਅਸੀਂ। ਤੇ ਆਪਣਾ ਬ੍ਰਦਰ ਆ ਉੱਥੇ ਮੇਰਾ ਤੇ ਉਹਨਾਂ ਕੋਲ ਜਾ ਰਿਹਾ ਸੀਗਾ ਜੀ ਮੈਂ ਸਟੱਡੀ ਬੇਸ ਤੇ।
ਜੀ, ਜੀ ਤੁਸੀਂ ਇੱਥੇ ਆਪਣਾ ਕੋਈ ਕਾਰੋਬਾਰ ਕਰ- ਨਹੀਂ ਕਰ- ਕਰਨਾ ਚਾਹੋਗੇ? ਤੁਸੀਂ ਸਾਰੇ ਹੀ ਅਸੀਂ ਦੇਖਦੇ ਹਾਂ ਨੌਜਵਾਨ ਬਾਹਰ ਜਾਈ ਜਾਂਦੇ ਨੇ, ਕੀ ਤੁਸੀਂ ਬਾਹਰ ਦੇ ਨਾਲੋਂ ਇੱਥੇ ਕੋਈ ਕਾਰੋਬਾਰ ਕਰਕੇ ਨਹੀਂ ਖੁਸ਼ ਹੋਵੋਗੇ?
ਸਰ, ਕੀ ਕਰੀਏ ਜੀ, ਕਿੱਥੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਉਰੇ ਕਾਰੋਬਾਰ ਜੇ ਕਿਹੜਾ ਖੋਲੀਏ ਅਸੀਂ ਜੀ ਇੱਥੇ, ਕਿਉਂਕਿ ਜੇ ਕਾਰੋਬਾਰ ਜਿਹੜਾ ਖੋਲ੍ਹਦੇ ਹਾਂ ਆਪਾਂ ਤੇ ਉੱਥੇ ਸਕਸੈਸਫੁਲ ਨਹੀਂ ਹੈਗਾ ਜੀ। ਇੱਥੇ ਹੁਣ ਇੰਨਾ ਹੈ ਵੀ ਨਹੀਂ ਆਪਣੇ ਕੋਲ ਕਿ ਹਾਂ ਨਾ ਵੀ ਆਪਾਂ ਰੋਜ਼ਗਾਰ ਆਪਣਾ ਚਲਾ ਸਕੀਏ। ਸਾਰੀਆਂ ਮਾਰਕੀਟਾਂ ਭਰੀਆਂ ਪਈਆਂ ਨੇਗੀਆਂ ਬੇਰੋਜ਼ਗਾਰਾਂ ਦਾ, ਕੀ ਕਰ ਸਕਦੇ ਹਾਂ ਜੀ।
ਹੁਣ ਅਸੀਂ ਗੱਲ ਕਰਾਂਗੇ ਜਗਜੀਤ ਸਿੰਘ ਜੀ ਨਾਲ। ਤੁਸੀਂ ਇੱਥੇ ਕਿਵੇਂ ਪਹੁੰਚੇ ਜੀ ਪਾਸਪੋਰਟ ਆਫਿਸ?
ਮੈਂ ਆਪਣੇ ਬੇਟੇ ਤੇ ਬੇਟੀ ਦਾ ਪਾਸਪੋਰਟ ਬਣਾਉਣ ਵਾਸਤੇ ਆਇਆ ਸੀਗਾ।
ਓਕੇ, ਬੱਚਿਆਂ ਨੇ ਕਿਹੜੀ ਸਟੱਡੀ ਕੰਪਲੀਟ ਕੀਤੀ ਜੀ?
ਬੇਟੀ ਨੇ ਬੇਟੀ ਨੇ ਆਪਣੀ ਆਈਲੈਟਸ ਕੀਤੀ ਹੈ ਜੀ, ਬੇਟਾ ਆਈਲੈਟਸ ਕਰ ਰਿਹਾ।
ਤੇ ਤੁਸੀਂ ਅ, ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਹੋਵੋਗੇ ਜਿਹੜਾ ਤੁਸੀਂ ਇਹ ਪਾਸਪੋਰਟ ਬਣਾਉਣ ਆਏ ਹੋ, ਤੇ ਅਸੀਂ ਜਾਣਨਾ ਚਾਹਾਂਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਹੀ ਇੱਧਰ ਹੀ ਕਿਉਂ ਨਹੀਂ ਸੈੱਟ ਕਰ ਦਿੰਦੇ ਤੇ ਬਾਹਰ ਦੇ ਲਈ ਤੁਸੀਂ ਕਿਉਂ ਇੰਟਰਸਟਿਡ ਹੋ?
ਦੇਖੋ ਜੀ, ਸਭ ਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਦਾ ਕੀ ਹਾਲ ਆ, ਖਾਸ ਕਰ ਪੰਜਾਬ ਦੇ ਵਿੱਚ ਤਾਂ ਨੌਕਰੀ ਨਹੀਂ ਮਿਲਦੀ ਜੀ, ਠੀਕ ਹੈ ਨਾ। ਵਧੀਆ ਪੜ੍ਹਾਈ ਹੋਣੀ ਚਾਹੀਦੀ ਆ ਤੇ ਪੜ੍ਹਾਈ ਵਾਸਤੇ ਪੈਸਾ ਚਾਹੀਦਾ ਹੁੰਦਾ, ਜਿਹੜਾ ਕਿ ਆਮ ਬੰਦੇ ਕੋਲ ਨਹੀਂ ਹੁੰਦਾ। ਤੇ ਦੂਜੀ ਗੱਲ ਹੈ ਕਿ ਹਰ ਇੱਕ ਬੱ- ਮਾਂ ਪਿਓ ਦਾ ਸੁਪਨਾ ਹੁੰਦਾ ਕਿ ਸਾਡਾ ਬੇਟਾ ਬਾਹਰ ਜਾਵੇ, ਸਾਡੀ ਜ਼ਿੰਦਗੀ ਸੁਧਰੂਗੀ, ਬੇਟਾ ਸੈੱਟ ਹੋ ਜੂ, ਅਗਾਂਹ ਆਉਣ ਵਾਲਾ ਸਾਡਾ ਜਿਹੜਾ ਟਾਈਮ ਵਧੀਆ ਨਿਕਲ ਜੂ, ਇਸ ਕਰਕੇ।
ਓਕੇ ਜੀ, ਪਰ ਜਿਸ ਹਿਸਾਬ ਨਾਲ ਆਪਾਂ ਦੇਖਦੇ ਹਾਂ ਜੀ ਵੀ ਕੈਨੇਡਾ ਨੇ ਤਾਂ ਚੂੜੀ ਬੜ- ਬੜੀ ਟਾਈਟ ਕਰਤੀ, ਰੂਲਸ ਰੈਗੂਲੇਸ਼ਨ ਬੜੇ ਹਾਰਡ ਕਰਤੇ, ਕੀ ਤੁਹਾਨੂੰ ਹਜੇ ਵੀ ਉਮੀਦ ਹੈ ਕਿ ਤੁਸੀਂ ਬਾਹਰ ਹੀ ਬੱਚਿਆਂ ਨੂੰ ਸੈੱਟ ਕਰੋਗੇ?
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ ਇਹ ਗੱਲ, ਪਰ ਹੋਰ ਕੋਈ ਆਪਸ਼ਨ ਵੀ ਹੈ ਨਹੀਂ ਸਰ। ਇੱਥੇ ਕੀ ਕਰਨਗੇ ਬੱਚੇ? ਪ੍ਰਾਈਵੇਟ ਜੌਬ ਕਰਦੇ ਆ, ਧੱਕੇ ਖਾਂਦੇ ਆ ਜੀ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਵਿੱਚ, ਠੀਕ ਹੈ ਨਾ?
ਸੋ ਅਜੇ ਵੀ ਪੰਜਾਬ ਸਰਕਾਰ ਦੇ ਕੋਲੇ ਸਮਾਂ ਹੈ ਵੀ ਜੇ ਸੁਧਾਰਾਂ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਲਈ ਚੰਗੇ ਸੁਨਹਿਰੇ ਭਵਿੱਖ ਦੇ ਲਈ ਕੁਝ ਐਫਰਟਸ ਕੀਤੀਆਂ ਜਾਣ ਤਾਂ ਪੰਜਾਬ ਬਾਹਰ ਜਾਣ ਤੋਂ ਬਚ ਸਕਦਾ ਹੈ। Bharat News ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ।